ਸਟਾਰਟ।
ਲੈ ਵੀ ਬੱਬੂ, ਆਹ ਚਾਰ ਲੱਕੜਾਂ।
ਠੀਕ ਹੈ।
ਤੇ ਇਹਦੇ ਉੱਤੇ ਆਹ ਧਰਨਾ।
ਠੀਕ ਹੈ।
ਤੇ ਹੁਣ ਇਹਨੂੰ ਧਰ ਕੇ ਧਰ ਸਕਦਾ ਤੂੰ? ਜਿਵੇਂ ਚੁੱਲ੍ਹੇ ਤੇ ਧਰਦੇ ਆਪਾਂ, ਐਂ ਧਰਨਾ।
ਇਹ ਤਾਂ ਮੈਂ 2 ਮਿੰਟਾਂ 'ਚ ਧਰ ਦੂੰ।
ਐਂ 2 ਮਿੰਟਾਂ 'ਚ ਧਰ ਦੇਗਾ। ਚਾਰੇ ਲੱਕੜਾਂ ਤੇ ਇੱਕ ਇੱਕ ਲੱਕੜ ਧਰਨੀ ਹੈ ਚਾਰੇ ਅੱਡਿਆਂ ਤੇ। ਇਹ ਤੇ ਵੀ ਇੱਕ, ਇਹ ਤੇ ਵੀ ਇੱਕ ਤੇ ਉਹ ਤੇ ਵੀ ਇੱਕ ਤੇ ਉਹਦੇ। ਐਂ ਨਹੀਂ ਵੀ ਇਹ ਤੇ ਧਰ ਕੇ ਤੇ ਉਹਦੇ ਨਾਲ ਮਿਲਾ ਦੇ।
ਅੱਛਾ, ਐਂ ਨਹੀਂ ਧਰਨਾ।
ਨਾ, ਐਂ ਨਹੀਂ ਧਰਨਾ। ਉਹੀ ਤਾਂ ਚੱਕਰ ਪੈਂਦਾ ਇਹਦਾ। ਮਨ ਸਾਰੀਆਂ ਲੱਕੜਾਂ ਵੀ ਇੱਕ ਇੱਕ ਹੋਵੇ।
ਇੱਕ ਆਉਣੀ ਚਾਹੀਦੀ ਆ।
ਹਾਂ, ਬਸ ਐਂ ਦੂਜੇ ਤੇ ਐਂ ਨਹੀਂ ਵੀ ਐਂ ਧਰੇਗਾ, ਐਂ ਧਰਨੀ ਇੱਕ ਤੀ।
ਅੱਛਾ।
ਹਾਂ, ਇਹ ਚੀਜ਼ ਕਰਨੀ ਹੈ।
ਧਰ ਦਾਂਗੇ।
ਧਰ ਫਿਰ, ਚੱਲ ਪਤਾ ਲੱਗੂ ਆਪਾਂ ਨੂੰ ਕਿੰਨਾ ਕੁ ਹੈ।
ਲਿਆ, ਉਰੇ ਛੱਡ ਦੇ, ਛੱਡ ਦੇ ਬਸ, ਇਹਨੂੰ ਕੀ ਹੁੰਦਾ ਹੈ? ਉਰੇ ਛੱਡ ਦੇ।
ਉਹੀ ਲੱਗਦਾ ਹੈ, ਆਪਾਂ ਨੂੰ ਐਂ ਹੁੰਦਾ ਹੈ ਵੀ ਆਪਾਂ ਤਾਂ ਐਂ ਚੱਕ ਦਾਂਗੇ ਫੱਟੇ ਮਿੰਟ 'ਚ ਯਾਰ, ਗੱਲ ਕਿਹੜੀ ਹੈ? ਇਹ ਤਾਂ 1 ਮਿੰਟ ਵੀ ਨਹੀਂ ਲੱਗਦਾ।
ਓਏ ਤੂੰ 1 ਮਿੰਟ ਤਾਂ ਖੜ ਜਾ, ਮੈਂ ਇਹੋ ਜਿਹੇ ਜਹਾਜ਼ ਬਣਾਏ ਹੋਏ ਆ ਯਾਰ ਬਾਈ, ਕਮਾਲ ਦੀਆਂ ਗੱਲਾਂ ਕਰਦਾ ਤੂੰ।
ਆ ਲੈ ਬਈ, ਐਂ ਤਾਂ ਮੈਂ ਤੇਰੇ ਨਾਲ ਸਹਾਇਤਾ ਦੇ ਦੇਣਾ, ਤੈਨੂੰ ਸਹਾਇਤਾ ਦੇ ਦੇਣਾ।
ਖੜ ਜਾ, ਖੜ ਜਾ।
ਹੋਰ ਬੰਦੇ ਨੂੰ ਮਦਦ ਵੀ ਕਰਨੀ ਚਾਹੀਦੀ ਹੈ ਨਾ।
ਮਦਦ ਤਾਂ ਜ਼ਰੂਰੀ ਹੈ ਯਾਰ।
ਹਾਂ।
ਹੁਣ ਇਹਦੇ ਉੱਤੇ ਧਰ ਸਕਦੇ ਆਪਾਂ?
ਸਿੱਧਾ ਧਰਨਾ, ਸਿੱਧਾ।
ਕਿਵੇਂ ਸਿੱਧਾ?
ਐਂ, ਐਂ, ਹਾਂ, ਜਿਵੇਂ ਹਾਂ ਐਂ।
ਇਹ ਖੜਨੀ ਨਹੀਂ ਹੈਗੀ ਜਿਵੇਂ। ਖੜ ਜਾ ਯਾਰ।
ਹਰੇਕ ਬੰਦੇ ਨੂੰ ਪੁੱਛਿਆ, ਹਰੇਕ ਨੇ ਤੇਰੇ ਲਈ ਜਾਦੂ ਮੰਤਰ ਵਰਤਿਆ ਵੀ ਐਂ ਖੜੀਆਂ ਕਰਕੇ ਲੱਕੜਾਂ ਤੇ ਐਂ ਧਰੀ ਹਰੇਕ ਨੇ। ਮੈਂ ਕਿਹਾ ਵੀ ਚੱਲ ਠੀਕ ਹੈ। ਪੰਜ ਸੱਤ ਨੂੰ ਮੈਂ ਹੋਰ ਵੀ ਪੁੱਛ ਕੇ ਆਇਆ। ਮੈਂ ਕਿਹਾ ਚੱਲ ਅੱਜ ਬੱਬੂ ਕਹਿੰਦਾ ਵੀ ਮੈਂ ਪੜ੍ਹਿਆ, ਮੈਂ ਕਿਹਾ ਚੱਲ ਇਹਨੂੰ ਵੇਖਦੇ ਆ ਝੱਟ। ਮੈਂ ਕਿਹਾ ਭਰਾਵਾ ਅਨਪੜ੍ਹ ਬੰਦਾ, ਇਹੋ ਜਿਹੀਆਂ ਖੇਡਾਂ ਵਾਲਾ ਹੀ ਆ, ਪੜ੍ਹਿਆ ਲਿਖਿਆ ਤਾਂ ਮੈਂ ਹਾਂ ਨਹੀਂ ਬਾਹਲਾ। ਚੱਲ ਮੈਂ ਕਿਹਾ ਬੱਬੂ ਦਾ ਦੇਖਦੇ ਆ, ਉਹਨੂੰ ਬਣਾਉਂਦੇ ਆ ਅੱਜ ਇੰਜੀਨੀਅਰ। ਕੀ ਕਹਿੰਦਾ? ਲਓ ਜੀ ਲਓ।
ਓਏ ਐਂ ਕਰਦੇ ਆ, ਦੋ ਐਂ ਧਰ ਦਿੰਦੇ ਆ, ਦੋ ਐਂ ਧਰ ਦਿੰਦੇ ਆ, ਇਹਦੇ ਉੱਤੇ ਟਿਕ ਜੂ। ਹੈਂ?
ਐਂ ਤਾਂ ਧਰਨੀਆਂ ਨਹੀਂ ਨਾ, ਇਹਦੇ ਨਾਲ ਜੋੜਨੀ ਨਹੀਂ ਲੱਕੜ, ਐਂ ਰੱਖਣੀ ਹੈ ਲੱਕੜ ਅੱਡੀ।
ਅੱਛਾ, ਇੱਕ ਇੱਟ ਤੇ ਇੱਕ ਹੀ ਆਉਣੀ।
ਇੱਕ ਹੀ ਆਉਣੀ ਹੈ। Very good, very good. ਐਂ ਤਾਂ ਸਮਝ ਗਿਆ ਵੀ ਇੱਕ ਲੱਕੜ ਇੱਕ ਇੱਟ ਤੇ ਆਉਣੀ ਹੈ, ਦੂਜੀ ਲੱਕੜ ਨਾਲ ਨਹੀਂ, ਇਹਦੇ ਨਾਲ ਇੱਟ ਨਾਲ ਨਹੀਂ ਸੰਪਰਕ ਹੋਣਾ ਚਾਹੀਦਾ, ਕੱਲੀ ਕੱਲੀ ਚੱਲਣੀ ਚਾਹੀਦੀ ਹੈ। ਲੈ, ਆ ਨਵਾਂ ਹੀ ਹੁਣ ਢਾਂਚਾ ਬਾਂਚਾ ਬੱਬੂ ਨੇ ਖੇਡ ਲਿਆ।
ਯਾਰ, ਇੱਕ ਤੇ ਇੱਕ ਤਾਂ ਫਿਰ ਆਉਂਦੀ ਨਹੀਂ ਕਿਸੇ ਲੋਟ ਬਾਬਾ, ਇੱਕ ਤੇ ਦੋ ਤਾਂ ਲਿਆਉਣੀਆਂ ਪੈਣਗੀਆਂ।
ਨਾ ਨਾ, ਇੱਕ ਤੇ ਇੱਕ ਹੀ ਲਿਆਉਣੀ ਹੈ, ਕਰਨਾ ਵੀ ਐਂ ਹੀ ਹੈ। ਹੁਣ ਤੁਹਾਨੂੰ ਮੈਂ 500 ਰੁਪਈਆ ਦੇਊਂਗਾ ਜੇ ਤੁਸੀਂ ਹਾਂ ਕਰਤਾ।
ਯਾਰ, 500 ਰੁਪਈਏ ਦਾ ਕੰਮ ਹੈ ਤੇ ਕੰਮ ਤਾਂ ਫਿਰ ਆਪਾਂ ਨੂੰ ਕਰਨਾ ਪਊ ਮਿੱਤਰਾ।
ਫਿਰ ਕਰਾਂਗੇ, ਕਰਨਾ ਤਾਂ ਪਊਗਾ, ਦਿਮਾਗ ਲਾ ਮਾੜਾ ਜਿਹਾ ਵੀ ਕਿਵੇਂ ਕਰੀਏ।
ਐਂ ਤਾਂ ਪਤਾ।
ਐਂ ਤਾਂ ਫਿਰ ਦੋ ਹੀ ਰਹਿ ਗਈਆਂ, ਇੱਕ ਲੱਕੜੀ ਟੱਚ ਹੋਊ ਇੱਕ ਨਾਲ। ਹਾਂ ਜੀ।
ਹਾਂ, ਤੂੰ ਤਾਂ ਐ ਘੋੜੇ ਵਾਲੀ ਕਾਠੀ ਬਣਾਤੀ ਧਰ ਕੇ ਉੱਤੇ।
ਐ ਫੜ ਕੇ ਰੱਖ ਲਾਂਗੇ ਕੀ ਜਾਣਾ ਯਾਰ।
ਕਿਵੇਂ ਨੇ ਕਿਹਾ? ਤੂੰ ਵੀ ਦੇਖ ਲੈ।
ਤਾਇਆ, ਮੈਂ ਲਾ ਦੇਣਾ, 2 ਮਿੰਟਾਂ ਦਾ ਕੰਮ ਐ ਲੈ ਮੇਰਾ।
ਆ ਜਾ, ਤੂੰ ਵੀ ਦੇਖ ਲੈ, ਤੈਨੂੰ ਵੀ ਦੇਖ
ਇਹ ਕਮਾਲ ਦੀ ਗੱਲ ਐ ਤਾਇਆ ਯਾਰ।
ਚੱਲ ਛੱਡ ਦੇ।
ਆਪਣੇ ਤਾਂ ਹੱਥ ਖੜੇ ਆ ਭਰਾ।
ਚੱਲ, ਚੱਲ, ਚੱਲ ਭਾਈ।
ਬਸ ਬਣੀ ਨਹੀਂ, ਆਹੀ ਨਹੀਂ ਬਣੀ, ਬੇਇੱਜ਼ਤੀ ਕਰਾਤੀ ਯਾਰ ਬਾਈ ਯਾਰ।
ਹਾਂ, ਤਾਂ ਹੀ ਤਾਂ ਮੈਂ ਇਹਨੂੰ ਦੱਸਿਆ ਸੀ ਬੱਬੂ ਨੂੰ, ਮੈਂ ਤੇਰੇ ਨਾਲੋਂ ਨਿੱਕਾ ਵੱਧ ਜਾਣਦਾ ਹੈ।
ਮੈਂ ਦੱਸਦਾ। ਐਂ ਕਰਕੇ ਇਹਨੂੰ। ਹੈਂ? ਐਂ ਕਰਕੇ ਤੇ ਐਂ ਕਰਕੇ।
ਹੋਰ ਬੱਬੂ ਤਾਂ ਕਮਲਾ ਹੈ ਨਾ। ਕਮਲਾ ਉਹ।
ਤੇ ਐਂ ਕਰਕੇ।
ਇਹ ਮੁੰਡਾ ਹੁਸ਼ਿਆਰ ਹੈ, ਹਾਂ।
ਤੇ ਖੜੂ ਕਿਵੇਂ ਬੰਦਾ? ਤੂੰ ਵੀ ਤੇਜ਼ ਹੀ ਆ, ਮੈਂ
ਇੱਥੋਂ ਬੋਝ ਕਿੰਨੇ ਫੜ ਲਾਂਗੇ ਆਪਾਂ।
ਬੋਝ ਕਿਤੇ ਕਿਵੇਂ ਫੜ ਲਾਂਗੇ?
ਤਾਂ ਆ ਦੇ ਧਰਿਆ ਜਾਊ ਇੱਥੇ, ਆ ਦੇਖ।
ਨਾ ਨਾ, ਇਹ ਤਾਂ ਹੱਥ ਛੱਡਣ ਤੋਂ ਪਹਿਲਾਂ ਹੀ ਡਿੱਗ ਪਊ ਤੇਰਾ।
ਤਾਂ ਇਹਨੇ ਬੜਾ ਦਿਮਾਗ ਕੀਤਾ ਯਾਰ। ਤੂੰ ਵੀ ਨਾਲ ਲੱਗ ਜਾ ਮਾੜਾ ਜਿਹਾ ਮੇਰੇ। ਆ 500, 250, 250 ਕਰ ਲਾਂਗੇ ਆਪਾਂ।
ਇਹ ਬਾਈ ਤਾਏ ਨੇ ਨਹੀਂ ਦਿਮਾਗ ਕਰਿਆ, ਇਹ ਤਾਏ ਦਾ ਚਮਚਾ ਲੱਗਿਆ ਸੀ ਉਦੋਂ ਦਿਮਾਗ ਕੰਮ ਕਰਿਆ।
ਖੜ ਜਾ।
ਓਏ ਯਾਰ, ਖੜੀਆਂ ਹੋਣਗੀਆਂ, ਮੈਨੂੰ ਪਤਾ ਹੈ। ਕਿਉਂ ਆ ਦੇਖਿਆ, ਇਹ ਕਿੱਕ ਤਾਂ ਆ ਜਾਂਦੀ ਹੈ ਹੁਣ ਇਹ।
ਵਿਕਟ ਤੇ ਕੀ ਆਵੇ ਇਹ?
ਖੜਾ ਅੱਗੇ ਕਿਵੇਂ ਤਾਂ, ਹਾਂ।
ਹੁਣ ਫਿਰ ਉਹ ਨਹੀਂ ਧਰਦਾ।
ਹੋਰ ਲੱਕੜ ਵੀ ਵਰਤ ਸਕਦੇ ਤਾਂ।
ਨਾ, ਕੁਛ ਨਹੀਂ ਵਰਤ ਸਕਦੇ। ਫਿਰ ਬੱਠਲ ਕਿੱਥੇ ਖੜਾਵੇਂਗਾ?
ਲੈ, ਬੋਝ ਕਿਤੇ ਨਹੀਂ ਧਰ ਦਿੰਦੇ ਆਪਾਂ।
ਬੋਝ ਕਿਤੇ ਨਹੀਂ, ਮੇਰੀ ਸੁਣ ਇੱਧਰ ਗੱਲ। ਉਹ ਨਿੱਕੇ।
ਤਾਂ ਬਣਾ ਤਾ ਮਹਿਲ।
ਹਾਂ, ਦੇਖ ਲਾ।
ਨਾ ਯਾਰ, ਤਾਂ ਯਾਰ।
ਆ ਬਣਾਤਾ ਮਹਿਲ ਭਾਈ ਇਹਨੇ।
ਨਾ ਯਾਰ ਬਈ ਤਾਇਆ, ਤੂੰ ਹੀ ਆ ਕੇ ਬਣਾ ਦੇ।
ਚੱਲ।
ਸਾਡੇ ਤਾਂ ਹੱਥ ਖੜੇ ਐ।
ਤੂੰ ਦੇਖਦਾ ਯਾਰ।
ਬਣਾਉਣੇ ਫਿਰ ਇਹ ਵੀ ਫੜਨਾ ਪਊ ਨਾ ਕੇ ਨਾਲ ਲੱਗਣਾ ਆ ਲੈ ਫੜ।
ਮੈਂ ਫੜ ਲੈਣੇ ਨੂੰ ਤਾਂ।
ਐਂ ਰੱਖੀਂ ਚਾਲੂ ਹੁਣ ਇਹਨੂੰ। ਲੈ ਵੀ ਲੱਗ ਨਾਲ ਫਿਰ।
ਦੱਸ।
ਹਾਂ, ਦੋ ਜਣੇ ਤੂੰ ਚੱਲ।
ਚੱਲ।
ਐ ਗੱਲਾਂ ਵਾਲਾ ਯਾਰ।
ਤਾਇਆ ਵੀ ਗੱਲਾਂ ਵਾਲੀ।
ਤੇਰੇ ਗੱਲਾਂ ਵਾਲਾ।
ਵੀ ਨਹੀਂ, ਮੈਂ ਤੈਨੂੰ ਦੱਸਾਂ।
ਗੱਲਾਂ ਵਾਲੀ ਐ ਤਾਇਆ ਬਸ ਯਾਰ।
ਲਿਆ ਉਹ।
ਲੈ, ਕਿੱਥੇ ਲਾਵਾਂ ਦੱਸ?
ਹਾਂ, ਵਿੱਚ ਦੀ, ਥੱਲੇ ਦੀ, ਥੱਲੇ ਦੀ।
ਇਹਦੇ ਥੱਲੇ ਦੀ?
ਇਹਦੀ ਥੱਲੇ ਦੀ ਨਹੀਂ, ਉਰਲੇ ਥੱਲੇ ਦੀ, ਮੇਰੇ ਵਾਲੇ ਥੱਲੇ ਦੀ ਕੱਢ ਦੇ, ਇਹਦੇ ਥੱਲੇ ਦੀ।
ਆਹ ਤਾਂ ਨਿੱਕਾ ਤਾਇਆ ਨੰਬਰ ਲੈ ਗਿਆ ਓਏ।
ਓਏ, ਇਹ ਤਾਂ ਆਪੇ ਹੀ ਕਰ ਦਿੰਦੇ ਇਹੋ ਜਿਹਾ ਕੰਮ ਤਾਂ।
ਆਹੋ, ਹਰੇਕ ਹੀ ਐਂ ਕਹਿੰਦਾ ਹੁੰਦਾ ਵੀ ਭਾਈ ਮੈਂ ਕਰ ਦਿੰਦਾ, ਬਣ ਗਿਆ ਨਾ ਚੌਕੜ।
ਉਹ ਤਾਏ ਨੇ ਹੱਥ ਤਾਂ ਲਾ ਛੱਡਿਆ, ਇੱਧਰ ਕਰ ਤਾਏ ਨੂੰ ਮਾੜਾ, ਤਾਏ ਖੜਾ ਹੋਈਂ। ਨਾ ਯਾਰ।
ਨਾ ਯਾਰ, ਇਹ ਤਾਂ ਯਾਰ ਤਾਇਆ ਯਾਰ, ਤੂੰ ਸਕੀਮ ਲਾ ਗਿਆ ਭਰਾਵਾ।
ਹੁਣ ਤੂੰ ਐਂ ਆਖੋਗੇ ਵੀ ਇਹ ਤੁਸੀਂ ਫੈਵੀਕਵਿੱਕ ਲਾ ਕੇ ਲਾਤੀਆਂ ਹੋਣਗੀਆਂ। ਆ ਲੈ, 1 ਮਿੰਟ 'ਚ ਹੀ ਇਹ ਖੇਡ ਖਿੰਡ ਜੂ ਸਾਰੀ।
ਮੰਨ ਗਏ ਯਾਰ ਬਾਈ ਤਾਇਆ ਤੈਨੂੰ। ਹਾਂ। ਹੈਗਾ ਦਿਮਾਗ, ਹੈਗਾ ਤੇਰਾ।
ਦਿਮਾਗ ਹੈਗਾ, ਚਮਚਾ ਖਾ ਕੇ ਫੇਰ ਕੰਮ ਕਰਦਾ ਸਾਲਾ, ਨਹੀਂ ਕਰਦਾ ਨਹੀਂ, ਕੀ ਕਰੀਏ?
ਦਿਮਾਗ ਹੈਗਾ ਤਾਏ ਦਾ। ਠੀਕ ਹੈ। ਉਹ ਬਸ ਗੱਲ ਤਾਂ ਕੁਛ ਨਹੀਂ ਸੀ।
ਹਾਂ। ਐਨੀ ਸੀ ਜਿਹੜੀ ਗੱਲ।
ਆਹ ਤਾਂ ਹੁਣ ਬਣ ਗਿਆ।
ਧਰਿਆ ਨਹੀਂ ਗਿਆ।
ਹਾਂ, ਕਿਵੇਂ ਲੱਗੀ ਬਾਈ ਵੀਡੀਓ? ਧੰਨਵਾਦ ਜੀ ਤੁਹਾਡਾ ਦੇਖਣ ਵਾਲਿਆਂ ਦਾ ਸਾਰਿਆਂ ਦਾ। ਤੇ ਹੁਣ ਸਾਨੂੰ ਜਰੂਰ ਦੱਸਿਓ ਕਮੈਂਟ ਕਰਕੇ ਵੀ ਇਹੋ ਜਿਹੀਆਂ ਵੀਡੀਓ ਪਾਇਆ ਕਰੀਏ ਕਿ ਨਾ। ਜਿਵੇਂ
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਵੀਡੀਓ।
ਹਾਂ, ਵੈਰੀ ਗੁੱਡ ਬਾਈ। ਚਲੋ ਜੀ, ਚੰਗਾ ਜੀ।
Thank you.